ਜੀ ਅੱਜ ਆਪਾਂ ਲੈ ਕੇ ਆਏ Alpine ਦਾ ਸੁਪਰ ਡੂਪਰ ਹਿੱਟ ਡਿਜ਼ਾਈਨ ਜੀ। ਕਲਰ ਦੇਵਾਂਗੇ ਚਾਰ। ਪਹਿਲਾ ਡਿਜ਼ਾਈਨ ਦੇਖੋ ਜੀ, ਸਭ ਤੋਂ ਵੱਧ ਸੇਲ ਹੋਣ ਵਾਲਾ ਸੁਪਰ ਡੂਪਰ ਹਿੱਟ ਡਿਜ਼ਾਈਨ ਜੀ। ਕਲਰ ਚਾਰਟ ਬਹੁਤ ਸੋਹਣਾ ਜੀ। ਡਿਜ਼ਾਈਨ ਚੈੱਕ ਕਰੋ ਜੀ। ਨਾ ਕਲਰ ਖਰਾਬ ਹੋਵੇ, ਨਾ ਬੁਰਾ ਹੋਵੇ, ਗਾਰੰਟੀ ਇੱਕ ਤਰ੍ਹਾਂ ਦੀ ਜੀ ਕੱਪੜੇ ਦੀ। ਪਿਓਰ Alpine ਦੇ ਵਿੱਚ ਸੁਪਰ ਡੂਪਰ ਹਿੱਟ ਡਿਜ਼ਾਈਨ ਆ ਜਿਹੜਾ ਆਪਣੇ ਕੋਲ ਹਾਜ਼ਰ ਆ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ। ਸਕਰੀਨ ਉੱਪਰ ਨੰਬਰ ਦਿੱਤਾ ਹੋਇਆ ਜੀ। ਸਾਢੇ ਛੇ ਸੌ, ਸੱਤ ਸੌ, ਅੱਠ ਸੌ ਤੱਕ ਸੇਲ ਹੋਣ ਵਾਲਾ ਡਿਜ਼ਾਈਨ ਆਫਰ ਦੇ ਵਿੱਚ ਦੇਵਾਂਗੇ ਤੁਹਾਨੂੰ ਆਪਾਂ ਜੀ ਚਾਰ ਸੌ ਦਾ। ਲਓ ਜੀ, ਬਲੈਕ ਕਲਰ ਆ ਗਿਆ ਜੀ। ਚਾਰ ਸੌ 'ਚ ਦੇਵਾਂਗੇ ਆਪਾਂ ਜੀ। ਮਿਲੂਗਾ ਤੁਹਾਨੂੰ ਤੁਹਾਡੀ ਆਪਣੀ ਸ਼ਾਪ ਅਲੀ ਸ਼ੇਰ ਵਾਲੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ, ਸਾਹਮਣੇ ਕਾਲੇ ਗੁਰੀ ਦੁਕਾਨ ਜੀ। ਲਓ ਜੀ, ਜੋ ਵੀ ਭੈਣ ਬਾਹਰੋਂ ਆਉਂਦੀ ਹੈ ਕੱਪੜਾ ਲੈਣ ਲਈ, ਭੀਖੀ ਆ ਕੇ ਇੱਕ ਵਾਰੀ ਸਾਨੂੰ ਫੋਨ ਜ਼ਰੂਰ ਕਰੋ ਜੀ। ਲਓ ਜੀ, ਲਾਸਟ ਕਲਰ ਆਇਆ ਮਸਟਰਡ ਸ਼ੇਡ ਜੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ। ਛੇ ਸੌ, ਸੱਤ ਸੌ, ਅੱਠ ਸੌ ਵਾਲਾ ਸੂਟ ਚਾਰ ਸੌ ਦਾ ਜੀ। ਆਫਰ ਦੇ ਵਿੱਚ ਆਈ ਹੈ ਪਿਓਰ Alpine ਸੱਤ ਅੱਠ ਸੌ ਵਾਲਾ ਸੂਟ ਚਾਰ ਸੌ ਦਾ ਜੀ। ਕਲਰ ਚਾਰ ਨੇ, ਇੱਕ ਵਾਰੀ ਫਿਰ ਚੈੱਕ ਕਰ ਲਓ ਜੀ। ਮਸਟਰਡ ਆ ਗਿਆ ਜੀ, ਬਲੈਕ, ਹਰਾ ਫਰੋਜੀ ਆ ਗਿਆ ਜੀ, ਰਾਣੀ ਕਲਰ। ਚਾਰ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਪਿਓਰ Alpine ਆ ਜੀ ਇਹ। ਲਓ ਜੀ, ਨਾ ਬੁਰਾ ਹੋਵੇ, ਨਾ ਕਲਰ ਖਰਾਬ ਹੋਵੇ, ਚਾਰ ਸੌ ਚ ਦੇਵਾਂਗੇ ਜੀ।